ਚਲੋ ਠੀਕ ਹੈ ਅੰਮੀ।
ਠੀਕ ਆ ਪੁੱਤ, ਆਪਣਾ ਖਿਆਲ ਰੱਖੀ, ਨਾਲੇ ਸੱਸ ਸਹੁਰੇ ਦਾ ਧਿਆਨ ਰੱਖੀ, ਠੀਕ ਆ? ਪ੍ਰਾਹੁਣੇ ਦਾ ਫੋਨ ਫੋਨ ਤਾਂ ਆਉਂਦਾ ਨਾ ਰੋਜ਼?
ਹਾਂ ਅੰਮੀ, ਕਰ ਲੈਂਦੇ।
ਹਾਂ, ਫੋਨ ਕਰ ਲਿਆ ਕਰ ਉਹਨੂੰ, ਠੀਕ ਆ? ਧਿਆਨ ਨਾਲ ਜਾਈ, ਬੱਸ ਨੂੰ ਜਾਣਾ, ਠੀਕ ਆ?
ਠੀਕ ਹੈ।
ਹਾਂ।
ਕੁੜੀ ਹੁਣ ਤੱਕ ਨਹੀਂ ਆਈ, ਦੱਸ ਕੱਦੀ ਖੜੀ ਆ ਮੈਂ, ਘੰਟਾ ਹੋ ਗਿਆ ਮੈਨੂੰ ਖੜੀ ਨੂੰ।
ਇੱਥੇ ਕੀ ਕਰਦੀ ਆ?
ਮੈਂ ਤਾਂ ਹਰਪ੍ਰੀਤ ਨੂੰ ਦੇਖਦੀ ਤੀ।
ਉਹਨੇ ਦੂਰੋਂ ਆਉਣਾ ਹੈ।
ਅੱਛਾ।
ਹਾਂ।
ਬੱਸ ਆਉਣਾ ਹੋਣਾ, ਕਿੰਨੇ ਵਾਲੀ ਆਉਣਾ ਉਹਨੇ?
ਤਿੰਨ ਵਾਲੀ ਬੱਸ ਆਊਗੀ।
ਅੱਛਾ।
ਹਾਂ, ਚੱਲ ਗਰਮੀ ਬਹੁਤ ਹੈ, ਅੰਦਰ ਚਾਹ ਚੂਹ ਬਣਾ, ਬੈਠਦੇ ਆ।
ਚਲ ਠੀਕ ਆ, ਚੱਲ।
ਬਾਈ ਚੜੀ ਨਹੀਂ ਕਹਿਣੇ ਯਾਰ।
ਉਹ ਚੜ ਗਈ ਬੱਸ, ਚੜਨ ਵਾਲੀ ਆ, ਸਾਹ ਤਾਂ ਲੈ ਲਾ ਤੂੰ।
ਓ ਬਾਈ, ਓ ਬਾਈ, ਓ ਬਾਈ, ਕੀ ਹੋ ਗਿਆ ਬਾਈ, ਕੀ ਹੋ ਗਿਆ?
ਹੂੰ ਹੂੰ ਉਹ ਕੁਛ ਨਹੀਂ, ਉਹ ਯਾਰ ਉਹ ਕੁੜੀ ਨਹੀਂ ਦੇਖੀ ਓਏ, ਉਹ ਤਾਂ ਮੈਨੂੰ ਬਹੁਤ ਜ਼ਿਆਦਾ ਪਿਆਰੀ ਲੱਗ ਰਹੀ ਹੈ ਯਾਰ।
ਹੂੰ।
ਚੱਲ ਗੇੜੀ ਲੈ ਕੇ ਆਈਏ ਆਪਾਂ ਉਹਦੇ ਪਿੱਛੇ।
ਅੱਛਾ, ਚੱਲ ਚੱਲੀਏ।
ਚੱਲ। ਉਹ ਮੈਂ ਨਾ ਗੱਲ ਤਾਂ ਸੁਣ ਲਓ ਮੈਡਮ, ਉਹ ਰੋਕ ਯਾਰ ਸਾਈਕਲ ਲੱਗੇ। ਤੁਸੀਂ ਕਿੱਥੇ ਕਾਲਜ ਕੂਲਜ ਲੱਗੇ ਹੋਏ ਹੋ?
ਦੱਸੋ ਕੀ ਕੰਮ ਹੈ?
ਮੈਂ ਯਾਰ ਤੈਨੂੰ ਬਹੁਤ ਜ਼ਿਆਦਾ ਲਾਈਕ ਕਰਦਾ, ਮੈਂ ਤੈਨੂੰ ਪਹਿਲਾਂ ਵੀ ਆਂਦੇ ਜਾਂਦੇ ਦੇਖਿਆ।
ਮੈਂ ਵੀ ਤੈਨੂੰ ਬਹੁਤ ਵਾਰੀ ਨੋਟ ਕੀਤਾ ਹੈ, ਪਰ ਤੂੰ ਨਹੀਂ ਨੋਟ ਕੀਤਾ ਮੈਂ ਤੈਨੂੰ ਹਰ ਵਾਰੀ ਇਗਨੋਰ ਕਰਦੀ ਆ। ਦੇਖ, ਆਪਣੇ 'ਚ ਕੁਝ ਨਹੀਂ ਹੋ ਸਕਦਾ, ਪਲੀਜ਼ ਮੇਰਾ ਪਿੱਛਾ ਛੱਡ ਦੇ।
ਨਾ ਐ ਜੱਟ ਛੱਡ ਦਊ ਪਿੱਛਾ? ਉਹ ਐਵੇਂ ਨਹੀਂ ਜੱਟ ਪਿੱਛਾ ਛੱਡਣ ਵਾਲਾ ਹੈਗਾ, ਮੈਨੂੰ ਜੋ ਮਰਜ਼ੀ ਕਰਨਾ ਪੈ ਜੇ। ਕਿਉਂ ਫਿਰ ਮੱਦੀ?
ਹਾਂ ਬਾਈ।
ਹਾਂ, ਹੁਣ ਆਪਾਂ ਕੋਈ ਹੋਰ ਸਕੀਮ ਲਾਉਂਦੇ ਆ। ਉਹ ਤਾਂ ਉਹ ਬਾਗੀ ਗੱਲ ਵੀ ਨਹੀਂ ਸੁਣੀ। ਲਾਈਏ ਕੋਈ ਹੋਰ ਸਕੀਮ?
ਕੱਲ ਨੂੰ ਲਾਨੇ, ਕੱਲ ਵੀ ਤਾਂ ਉਹਦੀ
ਕੱਲ੍ਹ ਨੂੰ ਕੀ ਪਤਾ ਲੰਘੇ ਨਾ ਲੰਘੇ, ਇਹ ਤਾਂ ਲੰਘਦੀ ਵੀ ਦਸ ਦਸ ਦਿਨ ਬਾਅਦ ਚੋਂ ਆ।
ਹੁਣੀ ਲਾਨੇ ਆ ਫਿਰ।
ਹੂੰ।
ਯਾਰ ਦੇਖੀ, ਮੇਰਾ ਤਾਂ ਇਹਦਾ ਨਾ ਦਿਲ ਤੋੜਨ ਨੂੰ ਜੀਓ ਹੀ ਨਹੀਂ ਕਰਦਾ, ਪਰ ਹੁਣ ਤਾਂ ਮੈਨੂੰ ਮਨ ਕਰੜਾ ਕਰਕੇ ਦੱਸਣਾ ਹੀ ਪੈਣਾ ਵੀ ਮੈਂ ਮੈਰਿਡ ਆ, ਕਿਤੇ ਕੁਝ ਹੋਰ ਹੀ ਨਾ ਕਰ ਬੈਠੇ।
ਨੂੰਹ ਰਾਣੀ ਆਈ ਉਹ ਨਹੀਂ ਹੈਗੀ।
ਉਹ ਆ ਗਈ ਲੈ ਨੂੰਹ ਰਾਣੀ ਮੇਰੀ, ਮਿਲਾਂ ਮੈਂ ਤਾਂ ਉੱਠ ਕੇ, ਮਸੀਂ ਆਈ ਐ। ਆਏ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ, ਮੇਰੀ ਲਾਡੋ ਰਾਣੀ ਆ ਗਈ।
ਹਾਂਜੀ ਮੰਮੀ।
ਔਖੀ ਤਾਂ ਨਹੀਂ ਹੋਈ ਪੁੱਤ ਰਸਤੇ 'ਚ?
ਨਹੀਂ ਨਹੀਂ ਮੰਮੀ।
ਹੋਰ ਤੇਰੇ ਮੂੰਹ ਤਾਂ ਜਮੇ ਹੀ ਉੜਿਆ ਜਾ ਪਿਆ, ਕੀ ਹੋ ਗਿਆ?
ਉਹ ਤਾਂ ਵੈਸੇ ਹੀ ਮੰਮੀ ਥੋੜਾ ਥਕਾਵਟ ਜਿਹੀ ਹੋ ਗਈ।
ਥਕਾਵਟ ਹੋ ਗਈ। ਚੱਲ ਕੋਈ ਨਾ, ਆ ਜਾ ਮਿਲ ਲੈ ਡੈਡੀ ਜੀ ਨੂੰ, ਮਿਲੋ।
ਸਤਿ ਸ਼੍ਰੀ ਅਕਾਲ ਡੈਡੀ।
ਸ੍ਰੀ ਅਕਾਲ ਪੁੱਤਰ, ਆ ਗਿਆ?
ਹਾਂਜੀ।
ਠੀਕ।
ਬਾਈ ਮੈਂ ਨਾ ਕੱਲ ਉਹਦਾ ਪਿੱਛਾ ਕੀਤਾ ਤਾਂ ਉਹਦਾ ਘਰ ਆ ਏ।
ਹਾਂ ਸੱਚੀ?
ਹੂੰ।
ਮੇਰੀ ਰਾਣੀ ਦਾ ਘਰ ਆਹ ਹੈ?
ਹਾਂ।
ਘਰ ਤਾਂ ਬਹੁਤ ਜ਼ਿਆਦਾ ਵੱਡਾ ਹੈ।
ਹੂੰ, ਬਹੁਤ ਜ਼ਿਆਦਾ ਬੜਾ ਘਰ ਹੈ।
ਕੀ ਮੈਂ ਦੇਖਿਆ ਤਾਂ ਕੌਣ ਯਾਰ, ਗੇਟ ਤਾਂ ਲੱਗੇ ਹੋਏ ਨੇ।
ਕੰਧ ਦੇ ਉੱਤੇ ਹੀ ਦੇਖਦੇ ਆ।
ਕੰਧ ਦੇ ਉੱਤੇ, ਚੱਲ ਕੰਧ ਦੇ ਉੱਤੇ ਦੇਖ ਲੈਣਾ। ਸੱਚੀ ਯਾਰ ਮੈਨੂੰ ਬਾਈ ਬਹੁਤ ਪਿਆਰ ਹੋ ਗਿਆ ਇਹਦੇ ਨਾਲ, ਸੱਚੀ ਬਹੁਤ ਜ਼ਿਆਦਾ ਪਿਆਰ ਹੋ ਗਿਆ, ਇੰਨਾ ਪਿਆਰ ਬਾਈ।
ਓ ਬਾਈ, ਓ ਬਾਈ,
ਉਹ ਬਾਈ ਚੱਲ ਕੰਧ ਪਰ ਦੀ ਦੇਖਦਾ ਫਿਰ ਮੱਦੀ।
ਚੱਲ ਬਾਈ।
ਓਏ ਉਹ ਤਾਂ ਬੁੜਾ ਲੱਗਦਾ ਹੋਊਗਾ ਮੈਨੂੰ।
ਹੂੰ।
ਉਹ ਮਲੈਨ ਦੇ ਕੱਪ ਕੱਪ ਕੇ ਉਹ
ਓਹੋ, ਚਾਰਜ ਲਾਵਾਂ ਫੋਨ, ਗਰਮੀ ਬਹੁਤ ਆ ਬਾਹਰ ਤਾਂ।
ਉਹ ਯਾਰ, ਉਹ ਕਦ ਆਊਗੀ?
ਆਣੇ ਵਾਲੀ ਆ ਬਾਈ, ਬਸ ਥੋੜੇ ਟਾਈਮ ਤੱਕ ਆ ਹੋਊਗੀ ਤਾਂ ਸਹੀ, ਬਾਹਰ ਤਾਂ ਨਿਕਲੂਗੀ।
ਆਪਾਂ ਇੱਥੇ ਖੜੀਏ,
ਖੜਦੇ ਆ ਚੱਲ।
ਧੁੱਪ ਵੀ ਬਹੁਤ ਜ਼ਿਆਦਾ ਹੈ। ਕੁੰਡਾ ਜਿਹਾ ਖੁੱਲ੍ਹਾ, ਮੈਨੂੰ ਲੱਗਦਾ ਉਹ ਆ ਰਹੀ ਆ।
ਦੇਖ।
ਦੇਖਾਂ ਬਾਹਰ ਬੈਠਾ ਮੈਂ ਵੀ ਮਾੜੀ ਜੀ ਹੁਣ।
ਨਹੀਂ, ਉਹ ਤਾਂ ਉਹਦੀ ਮਾਤਾ ਏ, ਮੇਰੀ ਸਾਸੂ ਮਾਂ।
ਹੂੰ।
ਹਾਂ ਹਾਂ, ਹੋਣ ਵਾਲੀ ਸਾਸੂ ਮਾਂ।
ਹੋਣੇ ਵਾਲੀ।
ਉਹ ਸੱਚ, ਮੇਰੇ ਤਾਂ ਦੁੱਧ ਧਰਿਆ ਹੋਇਆ, ਕਿਤੇ ਉੱਬਲ ਨਾ ਜਾਵੇ। ਅੰਦਰੇ ਜਾਨੀ ਆ।
ਲੈ ਮੈਂ ਤਾਂ ਝਾੜੂ ਲਾਵਾਂ ਪਹਿਲਾਂ।
ਓਏ ਉਹ ਆ ਗਈ, ਓਏ ਉਹ ਆ ਗਈ, ਦੇਖ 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 ਦੇਖ।
ਉਹ ਆ ਗਈ।
ਹਾਂ, ਉਹ ਆ ਗਈ, ਉਹ ਆ ਗਈ। ਮੈਂ ਮਾਰਾਂ ਪਰਚੀ?
ਮਾਰ ਮਾਰ, ਭਗਾ ਕੇ ਮਾਰ।
ਮੈਂ ਇੱਕ ਮਿੰਟ, ਮੈਂ ਮਾਰਦਾ।
ਰੁਕ ਜਾ। ਇਹ ਮਾਰ ਮਾਰ।
ਉੱਪਰ ਹੀ ਕਰਕੇ। ਓਏ ਬਾਈ, ਬਹੁਤ ਸੋਹਣੀ ਲੱਗ ਰਹੀ ਆ। ਉਹ ਪਰਚੀ ਵੀ ਉਹਨੇ ਚੱਕ ਲਈ ਬਾਈ।
ਹੂੰ। ਚੱਕ ਲਈ।
ਬਾਈ
ਦੇਖਦੇ ਆ।
ਚੱਲੀਏ?
ਕਿਤੇ ਆਪਣੇ ਪਾਪੇ ਨੂੰ ਨਾ ਫੜਾ ਦੇ ਜਾ ਕੇ। ਭੱਜ ਲੈ।
ਨਹੀਂ, ਪਾਪੇ ਨੂੰ ਤਾਂ ਨਹੀਂ ਫੜਾਉਂਦੀ ਚੱਲ।
ਮੇਰੇ ਦਿਲ ਦੀ ਏ ਰਾਣੀਏ, ਮੈਂ ਤੈਨੂੰ ਬਹੁਤ ਪਿਆਰ ਕਰਦਾ, ਤੂੰ ਮੈਨੂੰ ਬਹੁਤ ਸੋਹਣੀ ਲੱਗਦੀ ਐ। ਹੁਣ ਮੇਰਾ ਦਿਲ ਨਹੀਂ ਲੱਗਦਾ ਤੇਰੇ ਬਿਨਾਂ। ਤੂੰ ਮੈਨੂੰ ਕੱਲ੍ਹ ਨੂੰ ਮਿਲਣ ਆਏਂਗੀ? ਹਾਂ, ਮੈਂ ਜ਼ਰੂਰ ਆਉਂਗੀ।
ਇਹਨੂੰ ਕੱਲ ਨੂੰ ਮੈਂ ਦੇਖਦਾ ਇਹ ਕਿੱਥੇ ਜਾਂਦੀ ਹੈ। ਇਹ ਮੇਰੇ ਮੁੰਡੇ ਦੇ ਲਾਇਕ ਨਹੀਂ ਸੀ ਹੈ।
ਹੈਲੋ, ਤੂੰ ਕਿਵੇਂ ਪਛਾਣ ਲਿਆ? ਅੱਛਾ, ਤੂੰ ਮੈਨੂੰ ਕੱਲ੍ਹ ਮਿਲਣ ਬੁਲਾਇਆ ਸੀ ਨਾ, ਮੈਂ ਕੱਲ੍ਹ ਨਹੀਂ, ਤੈਨੂੰ ਅੱਜ ਹੀ ਮਿਲਣਾ। ਤੂੰ ਛੇਤੀ ਆ ਜਾ, ਉੱਥੇ ਜਿੱਥੇ ਤੂੰ ਮੈਨੂੰ ਹਰ ਵਾਰੀ ਘੇਰਦਾ ਹੁੰਦਾ। ਹਾਂ, ਬਸ ਮੈਂ ਵੀ ਪਹੁੰਚਣ ਲੱਗੀ।
ਹੈਲੋ, ਆ ਕੇ ਦੇਖ ਤੇਰੀ ਧੀ ਨੇ ਕੀ ਕਰਤੂਤ ਖੰਡਾਈ ਹੈ, ਸਾਰੀ ਇੱਜ਼ਤ ਮਿੱਟੀ 'ਚ ਮਿਲਾ ਕੇ ਰੱਖਤੀ। ਆ ਕੇ ਮਿਲ। ਮੈਂ ਤਾਂ ਤੁਹਾਡੇ ਗਰੀਬਾਂ ਨਾਲ ਮੱਥਾ ਲਾ ਕੇ ਬਹੁਤ ਪਛਤਾ ਰਿਹਾ। ਤੁਹਾਡੀ ਔਕਾਤ ਨਹੀਂ ਸੀ ਮੇਰੇ ਨਾਲ ਮੱਥਾ ਲਾਉਣ ਦੀ। ਮੈਨੂੰ ਤਾਂ ਬਹੁਤ ਉਮੀਦ ਸੀ ਵੀ ਇਹ ਸਾਡੇ ਮੁੰਡੇ ਨੂੰ ਸੁਧਾਰ ਲੂ, ਇਹ ਤਾਂ ਹੋਰੇ ਰਸਤੇ ਪੈ ਕੇ ਨਿਕਲੀ ਐ। ਇਹ ਤਾਂ ਮੈਂ ਤਾਂ ਵਿਆਹ ਕੀਤਾ ਸੀ ਵੀ ਇਹਨੂੰ ਸੁਧਾਰ ਲੂਗੀ, ਪਰ ਇਹ ਤੋਂ ਤਾਂ ਕੋਈ ਡੱਕਾ ਨਹੀਂ ਟੁੱਟਿਆ ਹੈ ਕਿਸੇ ਵੀ ਤਰ੍ਹਾਂ ਦਾ। ਇਹਨੂੰ ਮੈਂ ਦੇਖਦਾ ਫਿਰ ਇਹ ਕਿੱਥੇ ਜਾਂਦੀ ਹੈ, ਤਾਂ ਪਤਾ ਲੱਗੂ।